ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਨੇ, ਜੋ ਤੁਸੀਂ ਪਿਛਲੇ ਦਿਨਾਂ 'ਚ ਦੇਖ ਰਹੇ ਹੋ, ਪੰਜਾਬ ਦੇ ਵਿੱਚ ਇੱਕ ਸਪੈਸ਼ਲ ਮੁਹਿੰਮ ਚਲਾਈ ਗਈ ਆ, War Against Drugs, War on Drugs, ਯੁੱਧ ਨਸ਼ਿਆਂ ਵਿਰੁੱਧ। ਉਹਦੇ ਤਹਿਤ ਹੀ ਸਾਰੇ ਪੰਜਾਬ ਦੇ ਵਿੱਚ ਹੀ ਸਾਰੀ punjab police ਹੀ ਜਿੰਨੇ ਵੀ ਕੋਈ ਡਰੱਗ ਸਮਗਲਰਸ ਆ ਜਾਂ ਡਰੱਗ ਪੈਡਲਰਸ ਹੈਗੇ ਆ, ਉਹਨਾਂ ਦੇ ਖਿਲਾਫ ਅਸੀਂ ਕੰਮ ਕਰ ਰਹੇ ਹਾਂ। ਜਿੰਨੇ ਵੀ ਭਗੌੜੇ ਬੰਦੇ ਆ, ਉਹਨਾਂ ਨੂੰ ਵੀ ਅਸੀਂ ਫੜ ਰਹੇ ਹਾਂ। ਵੱਧ ਤੋਂ ਵੱਧ ਰਿਕਵਰੀਜ਼ ਹੋ ਰਹੀਆਂ ਆ ਔਰ ਇੱਥੋਂ ਤੱਕ ਜਿਹੜੇ ਇਹਨਾਂ ਨੇ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਆ, ਉਹਨਾਂ ਦੇ ਖਿਲਾਫ ਵੀ ਐਕਸ਼ਨ ਹੋ ਰਿਹਾ ਆ। ਅਸੀਂ ਆਪਣੇ ਅੰਮ੍ਰਿਤਸਰ ਡਿਸਟ੍ਰਿਕਟ 'ਚ, ਬਾਰਡਰ ਰੇਂਜ ਦੇ ਵਿੱਚ, ਹੋਰ ਬਟਾਲਾ, ਗੁਰਦਾਸਪੁਰ 'ਚ ਵੀ ਅਸੀਂ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਆ, ਜਿਨ੍ਹਾਂ ਦੇ ਖਿਲਾਫ ਅਸੀਂ ਬਹੁਤ ਛੇਤੀ ਐਕਸ਼ਨ ਵੀ ਲਵਾਂਗੇ। ਇਸੇ ਤਹਿਤ ਦੇ ਵਿੱਚ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਰਲ, ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ, ਸੀਆਈਏ ਅੰਮ੍ਰਿਤਸਰ ਦਿਹਾਤੀ ਦੀ ਟੀਮ ਨੇ ਕੱਲ੍ਹ ਬਹੁਤ ਵਧੀਆ ਕੰਮ ਕੀਤਾ। 23 ਕਿਲੋ ਹੈਰੋਇਨ, 23 kg heroin ਇਹ ਰਿਕਵਰ ਕੀਤੀ ਗਈ ਆ ਔਰ ਦੇਵੀਦਾਸਪੁਰੇ ਦਾ ਸਾਹਿਲਪ੍ਰੀਤ ਸਿੰਘ ਉਰਫ ਕਰਨ ਆ, ਇਹ ਜਸਮੀਤ ਸਿੰਘ ਉਰਫ ਲੱਕੀ, ਇਹ ਹੁਸ਼ਿਆਰਪੁਰ ਦਾ ਸਮਗਲਰ ਆ ਜੋ ਕਿ ਅਮਰੀਕਾ ਬੇਸ ਆ, ਇਹਦੇ ਲਈ ਕੰਮ ਕਰਦਾ ਸੀ ਔਰ ਇਹਦੇ ਘਰੋਂ ਕੱਲ੍ਹ 23 kg heroin recover ਕੀਤੀ ਗਈ ਆ। ਜਸਮੀਤ ਸਿੰਘ ਉਰਫ ਲੱਕੀ ਪਹਿਲੋਂ ਵੀ ਬਹੁਤ ਸਾਰੇ ਮੁਕੱਦਮਿਆਂ ਵਿੱਚ ਨਾਮਜ਼ਦ ਆ। 307 ਦੇ ਮੁਕੱਦਮੇ ਵੀ ਆ, ਆਰਮਜ਼ ਐਕਟ ਦੇ ਮੁਕੱਦਮੇ ਵੀ ਆ ਔਰ ਡਰੱਗਸ ਦੇ ਐਨਡੀ ਦੇ ਮੁਕੱਦਮਿਆਂ 'ਚ ਵੀ ਉਹ ਨਾਮਜ਼ਦ ਹੈ ਜੀ। ਸੋ ਕਰਨ ਉਹਦੇ ਲਈ ਇਹ ਸਾਰੀ ਸਪਲਾਈ ਕਰਦਾ ਸੀ, ਉਹਦੇ ਲਈ ਉਹਨੇ ਇਹ ਕੰਸਾਈਨਮੈਂਟ ਚੁੱਕੀ ਔਰ ਅੱਗੇ ਸਪਲਾਈ ਕਰਨੀ ਸੀਗੀ। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਜਦੋਂ ਇਨਫੋਰਮੇਸ਼ਨ ਆਈ, ਫੌਰੀ ਤੌਰ ਤੇ ਐਕਸ਼ਨ ਦੇ ਵਿੱਚ ਆਏ ਔਰ ਇਹ ਰਿਕਵਰੀ ਹੋਈ ਆ। ਕਰਨ ਘਰੋਂ ਭੱਜਿਆ ਹੋਇਆ ਹੈ, ਪਰ ਬਹੁਤ ਛੇਤੀ ਅਸੀਂ ਉਹਨੂੰ ਅਰੈਸਟ ਕਰ ਲਾਂਗੇ ਔਰ ਅੱਗੇ ਜੋ ਵੀ ਕਾਰਵਾਈ, ਉਹਦੇ ਹੋਰ ਕਿੰਨੇ ਐਸੋਸੀਏਟਸ ਆ, ਕਿੰਨੇ ਜਣੇ ਹੋਰ ਇਹਦੇ ਵਿੱਚ ਇਨਵੋਲਵ ਆ, ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਸਾਰਿਆਂ ਨੂੰ ਅਸੀਂ ਛੇਤੀ ਅਰੈਸਟ ਕਰਕੇ ਇਹਨਾਂ ਨੂੰ ਕਾਨੂੰਨ ਮੁਤਾਬਕ ਸਖਤ ਸਜ਼ਾ ਵੀ ਦੇਵਾਂਗੇ।
ਸਰ, ਇਹ ਹੈਰੋਇਨ ਕਿੱਥੋਂ ਆਈ ਸੀ? ਪਾਕਿਸਤਾਨ ਤੋਂ ਡਰੋਨ ਰਾਹੀਂ ਆਈ ਸੀ ਜਾਂ ਕਿਹੜੀ ਖੇਪ ਸੀ?
ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਵੀ ਇਹ ਜਸਮੀਤ ਲੱਕੀ ਜੋ ਕਿ ਬਾਹਰ ਬੈਠਾ ਆ, ਉਹ ਸਮਗਲਰ ਆ, ਉਹ ਸਪਲਾਈ ਕਰਦਾ ਆ ਉਹ, ਔਰ ਕਰਨ ਉਹਦਾ ਅੱਗੇ ਜਿਹੜਾ ਇੱਥੇ ਮੇਨ ਆਦਮੀ ਆ, ਜਿਹੜਾ ਕਿ ਉਹਦੇ ਲਈ ਸਾਰਾ ਇਹ ਸਮਾਨ ਬਾਰਡਰ ਤੋਂ ਚੁੱਕ ਕੇ ਅੱਗੇ ਇਹਨੇ ਦੇਣਾ ਆ, ਕਿਲੋਆਂ 'ਚ ਦੇਣਾ ਜਾਂ ਕਿਸੇ ਵੀ ਤਰੀਕੇ ਨਾਲ ਇਹ ਸਪਲਾਈ ਕਰਦਾ ਆ, ਇਹ ਅੱਗੇ ਕਰਨ ਕਰਦਾ ਸੀ ਔਰ ਕਰਨ ਹੀ ਅੱਗੇ ਪੈਸੇ ਇਕੱਠੇ ਕਰਕੇ ਭੇਜਦਾ ਸੀ। ਉਹਦੇ ਬਾਰੇ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਔਰ ਕਾਫੀ ਸਾਡੇ ਕੋਲ ਰਿਕਾਰਡ ਆ ਗਿਆ ਆ, ਉਹਦੇ ਤੇ ਵੀ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ।
ਸਰ, ਕਿੱਥੇ ਲੁਕਾ ਕੇ ਰੱਖੀ ਸੀ ਸਰ ਇਹ?
ਉਹਨੇ ਆਪਦੇ ਘਰ ਦੇ ਵਿੱਚ ਹੀ ਲੁਕਾ ਕੇ।
ਸਰ, ਐਡੀ ਵੱਡੀ ਖੇਪ।
ਕਬੂਤਰ ਦਾ ਕਹਿੰਦੇ ਉੱਥੇ।
ਉਹ ਹੁਣ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹਦੇ ਘਰ ਤੋਂ ਹੀ ਰਿਕਵਰ ਹੋਈ ਹੈ ਔਰ ਫਰਦਰ ਇਹਦੇ ਵਿੱਚ ਕਿੰਨੀ ਵਾਰੀ ਉਹਨੇ ਪਹਿਲੋਂ ਚੁੱਕੀ ਹੈ ਜੀ, ਕਿਉਂਕਿ ਉਹ ਵੀ ਅਸੀਂ ਸਾਰਾ ਸਟੱਡੀ ਕਰ ਲਿਆ ਆ। ਉਹਦੇ ਬਾਰੇ ਵੀ ਸਾਡੇ ਕੋਲ ਇਨਫੋਰਮੇਸ਼ਨ ਵੀ ਆ ਗਈ, ਪੁਖਤਾ ਸਬੂਤ ਵੀ ਆ ਗਏ ਆ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇੱਥੋਂ ਤੱਕ ਕਿ ਇਹ ਪੈਸੇ ਅੱਗੇ ਭੇਜਣ ਦਾ ਤਰੀਕਾ ਔਰ ਕਿਹਨੂੰ ਕਿਹਨੂੰ ਦੇ ਰਿਹਾ ਸੀ, ਉਹ ਵੀ ਸਾਡੇ ਹੁਣ ਇਹਦੀ ਇਨਵੈਸਟੀਗੇਸ਼ਨ ਸਾਡੇ ਅੱਗੇ ਆ ਗਏ ਔਰ ਬਹੁਤ ਛੇਤੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰ ਰਹੇ ਹਾਂ।
ਕਰਨ ਦੇ ਖਿਲਾਫ ਪਹਿਲੇ ਕੋਈ ਪਰਚਾ ਹੈ?
ਕਰਨ ਦੇ ਖਿਲਾਫ ਅਸੀਂ ਚੈੱਕ ਕਰ ਰਹੇ ਹਾਂ, ਹਲੇ ਤੱਕ ਕੋਈ ਪਰਚਾ ਉਹਦੇ ਖਿਲਾਫ ਸਾਨੂੰ ਨਹੀਂ ਨਿਕਲਿਆ, ਬਟ ਜਿਹੜਾ ਲੱਕੀ ਆ ਉਹਦੇ ਖਿਲਾਫ ਕਾਫੀ ਮੁਕੱਦਮੇ ਆ। ਜਸਮੀਤ ਲੱਕੀ ਜਿਹਦੇ ਬਾਰੇ ਦੱਸਿਆ ਅਸੀਂ, ਉਹਦੇ 'ਚ 307 ਦੇ ਵੀ, ਆਰਮਜ਼ ਐਕਟ ਦੇ ਵੀ ਔਰ ਐਨਡੀਪੀਐਸ ਐਕਟ ਦੇ ਮੁਕੱਦਮੇ।
ਸਰ, ਕਰਨ ਦੀ ਏਜ ਕਿੰਨੀ ਹੈ ਜੀ?
ਅਰਾਊਂਡ 24-25 ਸਾਲ ਦੇ ਕਰੀਬ ਹੈ।
ਸਰ, ਇੱਕ ਵੀਡੀਓ ਵਾਇਰਲ ਹੋਈ ਹੈ ਭਗਵੰਤ ਸਿੰਘ ਪੰਨੂ ਦੀ, ਜਿਸ ਨੂੰ ਥ੍ਰੈਟ ਵੀ ਦਿੱਤੀ ਗਈ ਔਰ ਬੱਚਿਆਂ ਨੂੰ ਗਲਤ ਰਸਤੇ ਪਾਇਆ ਗਿਆ, 1.25 ਲੱਖ ਦੀ ਡਿਮਾਂਡ ਕੀਤੀ ਗਈ ਕਿ ਫੋਰਸ ਜੁਆਇਨ ਕਰੋ। ਤੁਹਾਡੇ ਕਹਿਣਾ?
ਇਹਦੇ ਬਾਰੇ ਤਾਂ ਮੈਂ ਇਹੀ ਕਹੂੰਗਾ ਕਿ ਜਿਹੜੇ ਪੰਜਾਬ ਦੇ ਨੌਜਵਾਨ ਆ, ਇਹੋ ਜਿਹੀਆਂ ਬੰਦਿਆਂ ਤੋਂ ਗੁਰੇਜ਼ ਕਰਨ ਜਿਹੜੇ ਕਿ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾਂਦੇ ਆ। ਪੰਜਾਬ ਸਾਡਾ ਪੰਜਾਬ ਆ, ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ। ਜਿੱਥੋਂ ਤੱਕ ਉਹਦੇ ਥ੍ਰੈਟ ਦੀ ਗੱਲ ਆ, ਇਹ punjab police ਦਾ ਜਿਹੜਾ ਇਤਿਹਾਸ ਆ ਉਹ ਸੁਨਹਿਰੀ ਇਤਿਹਾਸ ਹੈ ਕੁਰਬਾਨੀਆਂ ਦਾ। ਸੋ ਉਹ punjab police ਹਮੇਸ਼ਾ ਇਸ ਚੀਜ਼ ਲਈ ਤਿਆਰ ਆ ਔਰ punjab police ਆਪਣੀਆਂ ਜਾਨਾਂ ਵਾਰ ਕੇ ਵੀ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਸੁਰੱਖਿਅਤ ਰੱਖੂਗੀ। ਅਸੀਂ ਇਹਦੇ ਲਈ ਵਚਨਬੱਧ ਆ। ਇਹ ਸਾਡੇ ਲਈ ਇੱਕ ਇਹ ਸਵਾਏ ਮਜ਼ਾਕ ਤੋਂ ਹੋਰ ਕੁਝ ਨਹੀਂ ਹੈ।
ਸਰ, ਕੋਈ ਭਗਵੰਤ ਪੰਨੂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ ਆਪਣਾ ਵੀ ਤੂੰ ਬੰਦਾ ਬਣ ਜਾ ਜਾਂ?
ਸਾਡਾ ਮੈਸੇਜ ਸਾਡਾ ਕੰਮ ਹੁੰਦਾ ਜੀ। ਅਸੀਂ ਆਪਣੇ ਕੰਮ ਦੇ ਜ਼ਰੀਏ ਜਿੰਨੇ ਵੀ ਕੋਈ ਗਲਤ ਅਨਸਰ ਆ, ਕੋਈ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਅਸੀਂ ਆਪਦਾ ਮੈਸੇਜ ਦਿੰਦੇ ਹਾਂ ਔਰ ਬੜਾ ਸਟਰੋਂਗ ਮੈਸੇਜ ਦਿੰਦੇ ਹਾਂ।
ਪਰ ਸਰ, ਉਹ ਆਖਰ ਪੰਜਾਬ ਦੇ ਬਾਗੀ ਨੌਜਵਾਨ ਨੇ ਜਿਹਨਾਂ ਨੂੰ ਗੈਂਗਸਟਰ ਆਖ ਰਹੀ ਪੁਲਿਸ ਔਰ ਉਹਨਾਂ ਦੇ ਝੂਠੇ ਮੁਕਾਬਲੇ ਬਣਾਏ ਜਾ ਰਹੇ ਨੇ।
ਕੋਈ ਝੂਠਾ ਮੁਕਾਬਲਾ ਨਹੀਂ ਹੈ ਜੀ, ਜੋ ਕੁਝ ਵੀ ਆ ਕਾਨੂੰਨ ਦੇ ਮੁਤਾਬਕ ਹੋ ਰਿਹਾ ਹੈ। ਜਦੋਂ ਕੋਈ ਪੁਲਿਸ ਪਾਰਟੀ ਤੇ ਅਟੈਕ ਕਰੂਗਾ ਤੇ ਪੁਲਿਸ ਪਾਰਟੀ ਨੇ ਵੀ ਸੈਲਫ ਡਿਫੈਂਸ 'ਚ ਆਪਣੀ ਸੁਰੱਖਿਆ, ਆਪਣੀ ਰੱਖਿਆ ਲਈ ਕਰਨਾ ਹੀ ਹੈ। ਕੋਈ ਝੂਠਾ ਮੁਕਾਬਲਾ ਨਹੀਂ ਹੈ। ਪਰ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਜ਼ਰੂਰ ਅਪੀਲ ਕਰੂੰਗਾ ਕਿ ਜਿਹੜੇ ਜੋ ਸ਼ਰਾਰਤੀ ਅਨਸਰ ਬਾਹਰ ਬੈਠੇ ਆ, ਉਹਨਾਂ ਦੀਆਂ ਗੱਲਾਂ ਵਿੱਚ ਨਾ ਆਉਣ। ਅਸੀਂ ਆਪਣਾ ਪੰਜਾਬ, ਆਪਣਾ ਦੇਸ਼ ਅਸੀਂ ਆਪਣਾ ਬਚਾ ਕੇ ਇੱਕ ਚੰਗਾ ਸੁਖਾਵਾਂ ਮਾਹੌਲ ਇੱਥੇ ਮੇਨਟੇਨ ਰੱਖਾਂਗੇ।
ਭਾਈ, ਜੀਵਨ ਫੌਜੀ ਦੀ ਕੋਈ ਧਮਕੀ ਆਈ ਹੈ ਖਾਲਸਾ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ?
ਚੋਣ ਪ੍ਰਧਾਨਗੀ ਚੋਣ ਨੂੰ ਲੈ ਕੇ।
ਤੇ ਨਹੀਂ, ਮੈਂ ਉਹਦੇ ਬਾਰੇ ਨਹੀਂ ਪਤਾ।
ਹੈ।
ਸਰ, ਕਰਨ ਦੀ ਗੱਲ ਕਰੀਏ ਤੇ ਕਰਨ ਕੋਈ ਵੱਖਰਾ ਕੋਈ ਕੰਮ ਕਰਦਾ ਸੀ ਜਾਂ ਖੇਤੀਬਾੜੀ ਦਾ ਹੀ ਕੰਮ ਕਰਦਾ ਹੈ ਜਾਂ?
ਕਰਨ ਦਾ ਇਹ ਕਿਉਂਕਿ ਕੱਲ ਰਾਤ ਹੀ ਅਸੀਂ ਸਾਰੀ ਇਹ ਰਿਕਵਰੀ ਹੋਈ ਹੈ ਜੀ, ਔਰ ਕਰਨ ਦਾ ਅਸੀਂ ਸਾਰਾ ਚੈੱਕ ਕਰਾਂਗੇ ਪਿਛੋਕੜ ਕਦੋਂ ਤੋਂ ਇਹਦੇ ਵਿੱਚ ਹੈ। ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਕਾਫੀ ਜ਼ਿਆਦਾ ਲੀਡਸ ਮਿਲੀਆਂ ਆ ਕਿ ਇਹ ਹੋਰ ਕਿੰਨਾਂ ਨੂੰ ਸਪਲਾਈ ਕਰਦਾ ਸੀ, ਔਰ ਇੱਥੋਂ ਤੱਕ ਕਿ ਫਾਈਨੈਂਸ਼ੀਅਲ ਟ੍ਰੇਲਸ ਵੀ ਅਸੀਂ ਚੈੱਕ ਕਰ ਲਈਆਂ ਹੈ, ਉਹਨਾਂ ਤੇ ਵੀ ਅਸੀਂ ਪ੍ਰੋਪਰਲੀ ਅਸੀਂ ਹੁਣ ਛੇਤੀ ਐਕਸ਼ਨ ਲਵਾਂਗੇ।
ਠੀਕ ਹੈ।